ਹੋਣਾ ਚਾਹੀਦਾ ਤੈਨੂੰ ਕਿਹੜੀ ਗੱਲ ਨੂੰ ਕਿਹਾ ਸੀਗਾ?
ਕੜਛੀ ਕੜਛੀ ਕਿੰਨੇ ਖੜੀ ਕਿਹਦੀ?
ਗੱਲ ਉਸ ਤੋਂ ਨਹੀਂ ਕਿਹਾ, ਤੈਨੂੰ ਵੀ ਪਤਾ ਤੂੰ ਕੀ ਕੀ ਲੈ ਕੇ ਗਿਆ, ਠੀਕ ਹੈ ਨਾ?
ਹੋਰ ਕਿੱਥੇ ਕਿਆ? ਦਸ ਦਸ ਦਸ।
ਕੀ ਕੀ ਲੈ ਕੇ ਗਿਆ ਦੱਸ?
ਚੋਬੀ ਨਾ ਕਰ, ਠੀਕ ਹੈ ਨਾ?
ਚੋਦੀ ਤੂੰ ਕਰਨ ਦਿਆ ਸਮਝਿਆ?
ਤੂੰ ਕਰ ਰਿਹਾ ਆ ਜ਼ੁਬਾਨ ਸੰਭਾਲ ਕੇ, ਤੂੰ
ਤੂੰ ਕਹਿੰਦਾ ਚੰਡ ਮਾਰਨੇ ਆ,
ਆਹੋ, ਤੇ ਤੂੰ ਵੀ ਬੋਲਣ ਤੇ ਤੂੰ
ਜ਼ੁਬਾਨ ਤੂੰ
ਤੂੰ ਕਹਿੰਦਾ ਚੰਡ ਮਾਰਨੇ ਆ,
ਬੋਲਣ ਦੇ ਦੇਖਿਆ ਕਰ।
ਜ਼ੁਬਾਨ ਸੰਭਾਲ ਕੇ ਬੋਲ,
ਤੂੰ ਵੀ ਬੋਲ ਨਾ।
ਤੂੰ ਤੂੰ ਆਪਣਾ ਸੰਭਾਲ ਕੇ ਬੋਲ।
ਤੂੰ ਜ਼ੁਬਾਨ ਸੰਭਾਲ ਕੇ ਬੋਲ।
ਤੂੰ ਕਹਿੰਦਾ ਹੀ ਨਾ ਹਾਂ
ਤੂੰ ਸਾਹਮਣੇ ਆ ਕੇ ਬਣਾ, ਉਰੇ ਆ ਬਣਾ, ਤੂੰ ਉਰੇ ਆ ਕੇ ਬਣਾ। ਤੂੰ ਗਾਲ ਨਹੀਂ ਕੱਢਣੀ।
ਚੰਡ ਮਾਰਨੇ ਆ, ਤੂੰ ਕਹਿੰਦਾ ਨੀ ਚੰਡ ਮਾਰਨੇ ਆ, ਮਾਰ ਕੇ
ਆਹੋ, ਤੇ ਤੂੰ ਨਹੀਂ, ਤੂੰ ਕਹਿੰਦਾ ਚੰਡ ਮਾਰਨੀ, ਤੂੰ ਦੱਸ।
ਆ ਕੱਲਿਆਂ 'ਚ ਗੱਲ ਬਣਾਉਣ ਦੀ ਗੱਲ ਕੀਤੀ ਸੀ ਨਾ, ਕੱਲਿਆਂ 'ਚ ਬਣਾਉਣ ਦੀ ਗੱਲ ਕੀਤੀ ਨਾ, ਆਈ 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 ਦਿਖਾਉਣਾ ਸੀ ਨਾ ਤੂੰ canada ਆ ਕੇ।
ਹਾਂ ਹਮ ਇਕੱਲੇ ਇਕੱਲੇ ਹੀ ਇਕੱਲੇ ਹੀ ਠੀਕ ਠੀਕ।
ਬਹੁਤ ਸਹੀ ਆ, ਬਹੁਤ ਸਹੀ ਆ, ਬਹੁਤ ਸਹੀ ਆ।
ਚੱਲ ਜਾਣ ਲੱਗ ਪਿਆ ਨਾ ਚਾਰ ਸਮਝਿਆ?
ਓ ਜਾ, ਓ ਜਾ, ਠੀਕ ਆ।
canada ਤੂੰ ਇਕੱਲਾ ਨਹੀਂ ਆਉਣਾ, ਇੱਥੇ ਸਾਰੀ ਦੁਨੀਆ ਆਉਂਦੀ।
ਸਾਰੇ ਹੀ ਆਉਂਦੇ ਆ, ਤੇਰੇ ਵਾਂਗੂ ਨਹੀਂ ਕਰਦੇ, ਠੀਕ ਆ ਨਾ, ਜਿੱਦਾਂ ਤੂੰ ਕੀਤਾ।
ਪੁੱਤ ਤੂੰ ਚੰਗਾ ਹੁੰਦਾ ਨਾ, ਇਹ ਨਹੀਂ ਛੱਡਦਾ ਤੈਨੂੰ।
ਹਾਂ ਠੀਕ ਆ, ਠੀਕ ਆ, ਠੀਕ ਆ। ਇਹਨੇ ਦਸਾਂ ਦਿਨਾਂ ਜਾ ਕੇ ਮੈਨੂੰ ਪਰਖ ਲਿਆ ਨਾ।
ਹਾਂ
ਤੂੰ ਸਾਲਿਆ ਐਨਸੀ ਤੋਂ ਨਾਲ ਪੜਿਆ ਨਾ। ਤੇ ਹਾਂ ਹਾਂ ਤੂੰ ਐਨਸੀ ਤੋਂ ਨਾਲ ਪੜਿਆ ਨਾ, ਠੀਕ ਆ।
ਤੈਨੂੰ ਪਤਾ, ਮੈਨੂੰ ਪਤਾ ਤੇਰਾ ਨਾ, ਪਤਾ ਪੜਿਆ ਐ ਸੀ ਤੋਂ ਪਤਾ ਤੇਰੇ ਲੱਛਣ ਤੇਰੇ ਸਾਰਿਆਂ ਨੂੰ।
ਪਤਾ ਸਾਰਿਆਂ ਨੂੰ ਪਤਾ ਆ, ਸਾਰਿਆਂ ਨੂੰ ਪਤਾ ਆ।
ਹਾਂ ਪਤਾ
ਭੈਣ ਮੇਰੀ ਕਹਿੰਦੀ ਕਹਿੰਦੀ ਉਹ ਬੰਦਾ ਜਿਹੜਾ ਤਿੰਨਾਂ ਕਦੇ ਕਾਲਜ ਉੱਥੇ ਸਿੱਧੇ ਮੂੰਹ ਨਹੀਂ ਬੋਲਿਆ, ਤਿੰਨਾਂ ਆਉਣ ਤੋਂ ਪਹਿਲਾਂ ਮਿੱਠਾ ਕਿਵੇਂ ਹੋ ਗਿਆ?
ਇੰਨਾ ਮਿੱਠਾ ਬੜੇ ਤੂੰ ਕੀ ਅਹਿਸਾਨ ਕਰ, ਕੀ ਅਹਿਸਾਨ ਕਰਦਾ ਫਿਰ ਜਾ ਜਾ ਲੱਗ ਯਾਰ।
ਤੂੰ ਕੀ ਹਾਂ ਬਹੁਤ ਤੇ ਤੇ ਕੋਈ ਅਹਿਸਾਨ ਨਹੀਂ ਕੀਤਾ, ਠੀਕ ਹੈ ਨਾ? ਹਾਂ ਉਹ ਤੈਨੂੰ ਪਤਾ ਹੋਣਾ ਚਾਹੀਦਾ, ਤੇਰੇ ਦਿਲ 'ਚ ਹੋਣਾ ਚਾਹੀਦਾ, ਠੀਕ ਹੈ ਨਾ?
ਹਾਂ ਚੱਲ ਜਾ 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 ਕੰਮ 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 ਉਹ ਚੁੱਪ ਚੁੱਪ ਜਾ ਜਾ।
ਜੇ ਸੁਣਾਉਣਾ ਹੁੰਦਾ ਤਾਂ ਤੈਨੂੰ ਕਈਆਂ ਦਿਨਾਂ ਦਾ ਸੁਣਾਉਣਾ ਸੀਗਾ। ਉਹ ਜਾ ਤੂੰ ਜਾ ਕੰਮ ਕਰ, ਤੂੰ ਫੱਕ ਆਫ ਹੋ।
ਤੈਨੂੰ ਕਿਹਨੇ ਬੁਲਾਉਣਾ ਬੁਲਾਉਣਾ ਹੀ ਬੁਲਾਉਣਾ ਕਿਹਨੇ
ਕਿੰਨੂੰ ਕਿੰਨੇ ਬੁਲਾਉਣਾ ਆ?
ਆਹੋ, ਤੇ ਤੈਨੂੰ ਤੈਨੂੰ ਕਿਹਨੇ ਬੁਲਾਉਣਾ?
ਤਿੰਨੇ ਕਿੰਨੇ ਤਿੰਨੇ ਕਿੰਨੇ ਦੋਨੇ ਫੱਕ ਆਫ ਹੋਵੋ ਤੇ ਕਦੇ ਜ਼ਿੰਦਗੀ 'ਚ ਨਾ ਆਈਓ।
ਤੂੰ ਹੋ ਜਾ ਫੱਕ ਆਫ। ਅਸੀਂ ਤੂੰ ਅੱਗੇ ਤੋਂ ਮੈਨੂੰ ਕਦੀ ਜ਼ਿੰਦਗੀ 'ਚ ਨਾ ਦਿਖੀ
ਪਹਿਲਾਂ ਪਹਿਲਾਂ ਤੂੰ
ਮੈਂ ਨਾ ਦਿਖਾ, ਉਹ ਜਾ ਕੱਢਿਆ ਤੂੰ ਗਿਆ ਵਾ, ਠੀਕ ਆ ਨਾ?
ਮੈਨੂੰ। ਆਹੋ, ਅੱਛਾ, ਤੇਰੇ ਦਹਾਂ ਦਿਨਾਂ ਦੇ ਵਿੱਚ।
ਹਾਂ ਦਸਾਂ ਦਿਨਾਂ ਦੇ ਵਿੱਚ ਆ ਕੇ ਤੂੰ ਕਹਿੰਦਾ ਆ, ਤੂੰ ਮੈਨੂੰ ਕਹਿੰਦਾ ਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਦਸਾਂ ਦਿਨਾਂ 'ਚ ਆ ਕੇ ਆਪਣੀ ਭੈਣ ਨੂੰ
ਆਹੋ,
ਦੇਖ ਦੇਖ
ਕਹਿੰਦਾ ਆ ਕਿ ਇਹ ਉਹ ਬੰਦਾ ਆ ਜਿਹਨੂੰ ਮੈਂ ਕਿਹਾ ਕਦੇ ਬਣਾ ਲਈ ਆ।
ਹਾਂ
ਚਾਹੀਦਾ ਤੈਨੂੰ ਕਿਹੜੀ ਗੱਲ ਨੂੰ ਕਿਹਾ ਸੀਗਾ?
ਕੜਛੀ ਕੜਛੀ ਕਾਹਦੀ?
ਕੜਛੀ ਕਿੰਨੇ ਖੜੀ ਕਿਹਦੀ?
ਗੱਲ ਉਸ ਤੋਂ ਨਹੀਂ ਕਿਹਾ, ਤੈਨੂੰ ਵੀ ਪਤਾ ਤੂੰ ਕੀ ਕੀ ਲੈ ਕੇ ਗਿਆ, ਠੀਕ ਹੈ ਨਾ?
ਹੋਰ ਕਿੱਥੇ ਕਿਆ? ਦਸ ਦਸ ਦਸ।
ਕੀ ਕੀ ਲੈ ਕੇ ਗਿਆ ਦੱਸ?
ਚੋਬੀ ਨਾ ਕਰ, ਠੀਕ ਹੈ ਨਾ?
ਚੋਦੀ ਤੂੰ ਕਰਨ ਦਿਆ ਸਮਝਿਆ?
ਤੂੰ ਕਰ ਰਿਹਾ ਆ ਜ਼ੁਬਾਨ ਸੰਭਾਲ ਕੇ, ਤੂੰ
ਤੂੰ ਕਹਿੰਦਾ ਚੰਡ ਮਾਰਨੇ ਆ,
ਆਹੋ, ਤੇ ਤੂੰ ਵੀ ਬੋਲਣ ਤੇ ਤੂੰ
ਜ਼ੁਬਾਨ ਤੂੰ
ਤੂੰ ਕਹਿੰਦਾ ਚੰਡ ਮਾਰਨੇ ਆ,
ਬੋਲਣ ਦੇ ਦੇਖਿਆ ਕਰ।
ਜ਼ੁਬਾਨ ਸੰਭਾਲ ਕੇ ਬੋਲ,
ਤੂੰ ਵੀ ਬੋਲ ਨਾ।
ਤੂੰ ਤੂੰ ਆਪਣਾ ਸੰਭਾਲ ਕੇ ਬੋਲ।
ਤੂੰ ਜ਼ੁਬਾਨ ਸੰਭਾਲ ਕੇ ਬੋਲ।
ਤੂੰ ਕਹਿੰਦਾ ਹੀ ਨਾ ਹਾਂ
ਤੂੰ ਸਾਹਮਣੇ ਆ ਕੇ ਬਣਾ, ਉਰੇ ਆ ਬਣਾ, ਤੂੰ ਉਰੇ ਆ ਕੇ ਬਣਾ। ਤੂੰ ਗਾਲ ਨਹੀਂ ਕੱਢਣੀ।
ਚੰਡ ਮਾਰਨੇ ਆ, ਤੂੰ ਕਹਿੰਦਾ ਨੀ ਚੰਡ ਮਾਰਨੇ ਆ, ਮਾਰ ਕੇ
ਆਹੋ, ਤੇ ਤੂੰ ਨਹੀਂ, ਤੂੰ ਕਹਿੰਦਾ ਚੰਡ ਮਾਰਨੀ, ਤੂੰ ਦੱਸ।
ਆ ਕੱਲਿਆਂ 'ਚ ਗੱਲ ਬਣਾਉਣ ਦੀ ਗੱਲ ਕੀਤੀ ਸੀ ਨਾ, ਕੱਲਿਆਂ 'ਚ ਬਣਾਉਣ ਦੀ ਗੱਲ ਕੀਤੀ ਨਾ, ਆਈ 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 ਦਿਖਾਉਣਾ ਸੀ ਨਾ ਤੂੰ canada ਆ ਕੇ।
ਹਾਂ ਹਮ ਇਕੱਲੇ ਇਕੱਲੇ ਹੀ ਇਕੱਲੇ ਹੀ ਠੀਕ ਠੀਕ।
ਬਹੁਤ ਸਹੀ ਆ, ਬਹੁਤ ਸਹੀ ਆ, ਬਹੁਤ ਸਹੀ ਆ।
ਚੱਲ ਜਾਣ ਲੱਗ ਪਿਆ ਨਾ ਚਾਰ ਸਮਝਿਆ?
ਓ ਜਾ, ਓ ਜਾ, ਠੀਕ ਆ।
canada ਤੂੰ ਇਕੱਲਾ ਨਹੀਂ ਆਉਣਾ, ਇੱਥੇ ਸਾਰੀ ਦੁਨੀਆ ਆਉਂਦੀ।
ਸਾਰੇ ਹੀ ਆਉਂਦੇ ਆ, ਤੇਰੇ ਵਾਂਗੂ ਨਹੀਂ ਕਰਦੇ, ਠੀਕ ਆ ਨਾ, ਜਿੱਦਾਂ ਤੂੰ ਕੀਤਾ।
ਪੁੱਤ ਤੂੰ ਚੰਗਾ ਹੁੰਦਾ ਨਾ, ਇਹ ਨਹੀਂ ਛੱਡਦਾ ਤੈਨੂੰ।
ਹਾਂ ਠੀਕ ਆ, ਠੀਕ ਆ, ਠੀਕ ਆ। ਇਹਨੇ ਦਸਾਂ ਦਿਨਾਂ ਜਾ ਕੇ ਮੈਨੂੰ ਪਰਖ ਲਿਆ ਨਾ।
ਹਾਂ
ਤੂੰ ਸਾਲਿਆ ਐਨਸੀ ਤੋਂ ਨਾਲ ਪੜਿਆ ਨਾ। ਤੇ ਹਾਂ ਹਾਂ ਤੂੰ ਐਨਸੀ ਤੋਂ ਨਾਲ ਪੜਿਆ ਨਾ, ਠੀਕ ਆ।
ਤੈਨੂੰ ਪਤਾ, ਮੈਨੂੰ ਪਤਾ ਤੇਰਾ ਨਾ, ਪਤਾ ਪੜਿਆ ਐ ਸੀ ਤੋਂ ਪਤਾ ਤੇਰੇ ਲੱਛਣ ਤੇਰੇ ਸਾਰਿਆਂ ਨੂੰ।
ਪਤਾ ਸਾਰਿਆਂ ਨੂੰ ਪਤਾ ਆ, ਸਾਰਿਆਂ ਨੂੰ ਪਤਾ ਆ।
ਹਾਂ ਪਤਾ
ਭੈਣ ਮੇਰੀ ਕਹਿੰਦੀ ਕਹਿੰਦੀ ਉਹ ਬੰਦਾ ਜਿਹੜਾ ਤਿੰਨਾਂ ਕਦੇ ਕਾਲਜ ਉੱਥੇ ਸਿੱਧੇ ਮੂੰਹ ਨਹੀਂ ਬੋਲਿਆ, ਤਿੰਨਾਂ ਆਉਣ ਤੋਂ ਪਹਿਲਾਂ ਮਿੱਠਾ ਕਿਵੇਂ ਹੋ ਗਿਆ?
ਇੰਨਾ ਮਿੱਠਾ ਬੜੇ ਤੂੰ ਕੀ ਅਹਿਸਾਨ ਕਰ, ਕੀ ਅਹਿਸਾਨ ਕਰਦਾ ਫਿਰ ਜਾ ਜਾ ਲੱਗ ਯਾਰ।
ਤੂੰ ਕੀ ਹਾਂ ਬਹੁਤ ਤੇ ਤੇ ਕੋਈ ਅਹਿਸਾਨ ਨਹੀਂ ਕੀਤਾ, ਠੀਕ ਹੈ ਨਾ? ਹਾਂ ਉਹ ਤੈਨੂੰ ਪਤਾ ਹੋਣਾ ਚਾਹੀਦਾ, ਤੇਰੇ ਦਿਲ 'ਚ ਹੋਣਾ ਚਾਹੀਦਾ, ਠੀਕ ਹੈ ਨਾ?
ਹਾਂ ਚੱਲ ਜਾ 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 ਕੰਮ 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 ਉਹ ਚੁੱਪ ਚੁੱਪ ਜਾ ਜਾ।
ਜੇ ਸੁਣਾਉਣਾ ਹੁੰਦਾ ਤਾਂ ਤੈਨੂੰ ਕਈਆਂ ਦਿਨਾਂ ਦਾ ਸੁਣਾਉਣਾ ਸੀਗਾ। ਉਹ ਜਾ ਤੂੰ ਜਾ ਕੰਮ ਕਰ, ਤੂੰ ਫੱਕ ਆਫ ਹੋ।
ਬੁਲਾਉਣਾ ਕਿੰਨੇ?
ਤੈਨੂੰ ਕਿੰਨੇ ਬੁਲਾਉਣਾ ਆ?
ਤੈਨੂੰ ਕਿਹਨੇ
ਤਿੰਨੇ ਕਿੰਨੇ ਤਿੰਨੇ ਕਿੰਨੇ ਦੋਨੇ ਫੱਕ ਆਫ ਹੋ ਤੇ ਕਦੇ ਜ਼ਿੰਦਗੀ 'ਚ ਨਾ ਆਈਓ।
ਤੂੰ ਹੋ ਜਾ ਫੱਕ ਆਫ। ਤੂੰ ਅੱਗੇ ਤੋਂ ਮੈਨੂੰ ਕਦੀ ਜ਼ਿੰਦਗੀ 'ਚ ਨਾ ਦਿਖੀ।
ਮੈਂ ਨਾ ਦਿਖਾ ਉਹ ਜਾ ਕੱਢਿਆ ਤੂੰ ਗਿਆ ਵਾ, ਠੀਕ ਆ ਨਾ?
ਆਹੋ। ਅੱਛਾ।
ਹਾਂ, ਦਸਾਂ ਦਿਨਾਂ ਦੇ ਵਿੱਚ ਆ ਕੇ ਤੂੰ ਕਹਿੰਦਾ ਆ, ਤੂੰ ਮੈਨੂੰ ਕਹਿੰਦਾ ਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ।
ਦਸਾਂ ਦਿਨਾਂ
ਦਸਾਂ ਦਿਨਾਂ 'ਚ ਆ ਕੇ ਆਪਣੀ ਭੈਣ ਨੂੰ ਕਹਿੰਦਾ ਆ ਕਿ ਇਹ ਉਹ ਬੰਦਾ ਆ ਜਿਹਨੂੰ ਮੈਂ ਕਿਹਾ ਕਦੇ ਬਣਾ ਲਈ ਆ।
Subscribe to One India channel and never miss an update.